ਕੀ ਨਾਮ ਹੈ ਤੁਹਾਡਾ?
ਸੁਮਨਪ੍ਰੀਤ ਕੌਰ।
ਕਿਹੜੇ ਕੰਪੀਟੀਸ਼ਨ ਦੇ ਵਿੱਚ ਅੱਜ ਤੁਸੀਂ ਪੰਜਾਬ ਪੱਧਰ ਤੇ ਚਾਂਦੀ ਦਾ ਮੈਡਲ ਜਿੱਤ ਕੇ ਆਏ?
Punjab Skill Development Mission under through Bhagwant Mann Singh ji ਨੇ ਚਲਵਾਈ ਹੋਈ ਇਹ ਸਕੀਮ ਹੈ ਤੇ ਉਹਦੇ ਅੰਡਰ ਥਰੂ ਮੈਂ ਕੰਪੀਟੀਸ਼ਨ ਵਿੱਚ ਪਾਰਟਿਸਿਪੇਟ ਕਰਿਆ, ਜੋ ਕਿ ਆਨਲਾਈਨ ਐਗਜ਼ਾਮ ਹੋਇਆ ਸੀ, ਜਿਸ ਦੇ ਅੰਦਰ ਥਰੂ ਮੇਰੀ ਸਿੱਧੀ ਸਟੇਟ ਲੈਵਲ ਤੇ ਸਿਲੈਕਸ਼ਨ ਹੋਈ ਸੀ।
ਤਾਂ ਕੀ ਮਹਿਸੂਸ ਕਰਦੇ ਹੋ? ਬਹੁਤ ਵੱਡੀ ਪ੍ਰਾਪਤੀ ਹੈ, ਪੜ੍ਹਾਈ ਦੇ ਨਾਲ ਨਾਲ ਇਹ ਜਿਹੜੀ ਸਹਾਇਕ ਗਤੀਵਿਧੀਆਂ ਦੀ ਜੇਕਰ ਦੇਖੀ ਜਾਵੇ, ਚਾਂਦੀ ਦਾ ਮੈਡਲ ਜਿੱਤ ਕੇ ਆਏ, ਤਾਂ ਕੀ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਹੀ ਮਾਣ ਫੀਲ ਹੋ ਰਿਹਾ ਹੈ ਤੇ ਇਸ ਸਾਰੇ ਕੰਪੀਟੀਸ਼ਨ ਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਤੇ ਮੇਰੇ ਅਧਿਆਪਕ ਸਰਦਾਰ ਹਰਚਰਨ ਸਿੰਘ ਸਰ ਜੀ ਨੂੰ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਈ ਅੱਗੇ ਆਉਣ ਲਈ ਮੋਟੀਵੇਟ ਕਰਿਆ।
ਕਿਵੇਂ ਦਾ ਕੰਪੀਟੀਸ਼ਨ, ਕਿੱਦਾਂ ਦੇ ਕੁਐਸਚਨ ਸੀਗੇ, ਕੀ ਇਹਦਾ ਬੇਸ ਸਬਜੈਕਟ ਕੀ ਸੀ?
ਇਹ ਇਸ ਦੇ ਵਿੱਚ ਸਿਰਫ ਆਪਣੇ ਸਿਵਲ ਦੇ ਕੁਐਸਚਨ ਸਨ, ਜਿਹਦੇ ਵਿੱਚ ਕਿ ਬੀਮ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਇਸ ਦੇ ਵਿੱਚ ਕਿੰਨਾ ਮਟੀਰੀਅਲ ਯੂਜ਼ ਹੁੰਦਾ ਹੈ, ਸੀਮੈਂਟ ਬਾਰੇ ਇਹ ਚੀਜ਼ਾਂ ਪੁੱਛੀਆਂ ਗਈਆਂ ਸਨ।
ਕਿਹੜੀ ਸੰਸਥਾ ਵੱਲੋਂ ਤੁਸੀਂ ਅਪਲਾਈ ਕੀਤਾ?
ਇਹ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਸੀ, ਇਹਦੇ ਆਨਲਾਈਨ ਵੈਬਸਾਈਟ ਹੈ ਤੇ ਇਹਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ।
ਹੁਣ ਕਿਹੜੀ ਸੰਸਥਾ ਵਿੱਚ ਸਟੂਡੈਂਟ?
ਹੁਣ ਮੈਂ ਸੰਤ ਬਾਬਾ ਅਤਰ ਸਿੰਘ ਪੋਲੀਟੈਕਨੀਕਲ ਕਾਲਜ ਬੜਬੜ ਬਰਨਾਲਾ ਵਿੱਚ ਸਿਵਲ ਇੰਜੀਨੀਅਰਿੰਗ ਦਾ ਕੋਰਸ ਕਰ ਰਹੀ ਹਾਂ। ਮੇਰਾ ਫਿਫਥ ਸਮੈਸਟਰ ਚੱਲ ਰਿਹਾ।
ਕੀ ਪੈਗਾਮ ਦੇਣਾ ਚਾਹੋਗੇ ਆਪਣੇ ਆਉਣ ਵਾਲੇ ਨੌਜਵਾਨ ਨੂੰ?
ਮੈਂ ਬਸ ਇਹੀ ਪੈਗਾਮ ਦੇਣਾ ਚਾਹੂੰਗੀ ਵੀ ਗ- ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਨੂੰ ਵੀ ਵੱਧ ਚੜ੍ਹ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ। ਬਸ ਉਹ ਆਪਣੇ ਪੇਰੈਂਟਸ ਨੂੰ ਮਾਣ ਫੀਲ ਕਰਵਾ ਸਕਣ। ਕੁੜੀਆਂ ਨੂੰ ਅੱਗੇ ਆਉਣਾ ਜ਼ਰੂਰ ਚਾਹੀਦਾ ਹੈ ਔਰ ਮਤਲਬ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ ਜੋ ਚੱਲ ਰਹੀ ਆ, ਉਹਨੂੰ ਪਿਛਾੜ ਕੇ ਅੱਗੇ ਵਧਣਾ ਚਾਹੀਦਾ ਹੈ। Thank you.